ਪਹਿਲਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਆਏ ਹੋ। ਇਹ ਸਰਪੰਚੀ ਦੀ ਚੋਣ ਸਾਰੇ ਨਗਰ ਦੀ ਚੋਣ ਹੁੰਦੀ ਆ, ਕੋਈ ਛੋਟੀ ਮੋਟੀ ਚੋਣ ਤਾਂ ਹੁੰਦੀ ਨਹੀਂ ਇਹ। ਜਿਵੇਂ ਆਪਣਾ ਮੁੰਡਾ ਬੋਲ ਕੇ ਗਿਆ ਇਹ ਵੀ ਚਲੋ।
ਦੂਜੇ ਨੰਬਰ ਤੇ ਸਾਬਕਾ ਸਰਪੰਚ ਗੁਰਚਰਨ ਸਿੰਘ ਆ, ਉਹ ਵੀ।
ਆਪਾਂ ਚਾਹੁੰਦੇ ਵੀ ਪੱਤੀਆਂ ਪੁੱਤੀਆਂ ਨੂੰ ਨਾ ਵੰਡਿਆ ਜਾਵੇ, ਸਾਰੀ ਪੱਕੀ ਚੋਣ ਆ, ਸੰਮਤੀ ਨਾਲ ਹੋ ਜਾਵੇ, ਚੰਗੀ ਗੱਲ ਹੈ। ਸਾਰੇ ਨਗਰ ਤੋਂ ਮੈਂਬਰ ਦੇ ਸੰਮਤੀ ਨਾਲ ਤੇ ਸਾਰਾ ਨਗਰ ਏਕਾ ਕਰਕੇ ਚੋਣ ਲੜੋ, ਕਾਹਨੂੰ ਪੱਤੀਆਂ ਦੇ ਨਾਲ ਲਾਲੇ ਤੇ ਫੱਟੀਆਂ ਨੂੰ ਨਾਲ ਤੁਹਾਨੂੰ ਵਧੀਆ ਆਪਾਂ ਪਸਾਈ ਜਾਂਦੇ।
ਆਪਣਾ ਹਾਂ ਸਰਪੰਚ, ਹਾਂ ਹਾਂ, ਹੁਣ ਤੁਹਾਡੇ ਸਾਹਮਣੇ ਆ ਜਾ। ਹੁਣ ਆਹ ਰੂਬੀ ਸਰਪੰਚ ਆਪਦੇ।
ਉਹਨਾਂ ਦੀ ਹਾਜ਼ਰੀ ਉੱਥੇ ਜ਼ਰੂਰੀ ਸੀ, ਅਸੀਂ ਤਾਂ ਲੈ ਕੇ ਆਏ ਆ ਆਪਦੇ ਕੈਂਡੀਡੇਟ ਨੂੰ, ਜੇ ਕੋਈ ਹੋਰ ਲੈ ਕੇ ਆਇਆ ਉਹ ਅਧਿਕਾਰ ਦਿੱਤਾ ਸਰਕਾਰ ਨੇ ਬਰਾਬਰ ਦਾ। ਐਵੇਂ ਨਹੀਂ ਰਿਜ਼ਰਵ ਕਰਨਾ, ਰਿਜ਼ਰਵ ਜਿਹੜੀ ਕੀਤੀ ਉਹ ਕਿਸੇ ਗੱਲ ਨਹੀਂ ਕੀਤੀ ਹੈ। ਇੱਕ ਬੰਦਾ ਕਹਿ ਦੋ ਵੀ ਆਹ ਨੁਕਸਾ ਹੈ ਤੇ ਚੁੱਪ ਕਰਕੇ ਘਰ ਨੂੰ ਤੁਰ ਜਾਵੇ। ਬਾਕੀ ਜਿਹੜੇ ਦੋ ਕੈਂਡੀਡੇਟ ਆ, ਪਹਿਲਾਂ ਤੁਸੀਂ ਇਹਨਾਂ ਨਾਲ ਵੀ ਵਰਤੇ ਹੋ, ਤੁਹਾਨੂੰ ਇਹਨਾਂ ਦਾ ਵੀ ਪਤਾ, ਆਪਾਂ ਮਨਾਂ ਚੰਗਾ ਕਹਿਣਾ ਨਹੀਂ ਕਿਸੇ ਬਾਰੇ। ਇੰਨੀ ਬੇਕਾਰ ਨਾਲੋਂ ਇਹਨਾਂ ਦੇ ਨਾਲ ਹੀ ਚੱਲਣਾ ਹੈ। ਆਹੀ ਮੇਰੇ ਤਾਂ ਵਿਚਾਰ ਆ, ਬਾਕੀ ਤੁਸੀਂ ਸਾਰੇ ਸਿਆਣੇ ਹੋ। ਜਿੰਨੇ ਕੁ ਜੋਗਰੇ ਆਪਾਂ ਪਹਿਲਾਂ ਹੈਗੇ ਸੀ, ਕੋਈ ਸਾਂਝੇ ਕੰਮਾਂ ਤੁਹਾਨੂੰ ਪਤਾ ਹੀ ਆ, ਸਟੇਡੀਅਮ ਬਣਾਇਆ ਜਾਂ ਹੋਰ ਵੀ ਹੈ, ਵੱਧ ਚੜ ਕੇ ਹਿੱਸਾ ਲਿਆ ਕਦੇ।
ਬਾਕੀ ਸੁਣੋ, ਜਦੋਂ ਆਪਣੇ ਐਮਐਲਏ ਆਉਂਦਾ ਆਪਾਂ ਵੋਟਾਂ ਪਾਉਂਦੇ ਹਾਂ, ਨਾਲੇ ਹਾਰ ਪਾਉਂਦੇ ਆ, ਪਰ ਉਹਨਾਂ ਨੂੰ ਵੀ ਸੁਣਦੇ ਆ। ਹੁਣ
ਆਪ ਆਪ ਦਾ ਖਾ ਨਹੀਂ ਹੋ ਸਕਦਾ। ਮੈਨੂੰ ਤੁਸੀਂ ਪਹਿਲਾਂ ਹੀ ਮੌਕਾ ਦਿੱਤਾ ਜਦੋਂ ਮੈਂਬਰਾਂ ਤੋਂ ਸਰਪੰਚੀ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਦੋਂ ਮੈਂਬਰਾਂ ਤੋਂ ਸਰਪੰਚੀ ਸੀ, ਕੀ ਕੁਝ ਹੋਇਆ ਸੀਗਾ। ਉਮਰ ਵੀ ਮੇਰੀ 20 22 ਸਾਲ ਦੀ ਸੀਗੀ ਉਦੋਂ। ਉਸ ਟਾਈਮ ਜੇ ਕੋਈ ਗਲਤੀ ਹੋਈ ਹੈ।
ਲੱਖ ਰੁਪਏ ਦੀ ਮੱਝ ਮਰ ਜਾਂਦੀ ਹੈ ਤੇ ਅਗਲਾ ਫਿਰ ਉਹਨੂੰ ਵੰਡਣ ਬੰਨੋਂ ਚੁਕਾਉਣ ਬੰਨੋਂ ਰੇੜੀਆਂ ਘੰਟਾ ਬੰਦਾ ਵੀ ਕੀ ਕਰੀਏ। ਜਿਹੜੇ ਜ਼ਿਮੀਂਦਾਰ ਆ ਤਾਂ ਖੇਤ ਦਾ ਜਿਹਦੀ ਜ਼ਮੀਨ ਹੈ ਉਹ ਕਿੱਥੇ ਲੱਗੂ? ਇਹਦਾ ਬੜਾ ਬਹੁਤ ਔਖਾ, ਹੱਡਾ ਰੋੜੀ ਹੈ ਨਹੀਂ। ਠੀਕ ਹੈ, ਇੱਕ ਤਾਂ ਜਿਹੜਾ ਕੋਈ ਜਿੱਤਦਾ, ਕੋਈ ਵੀ ਜਿੱਤੇ ਜਾਣੇ, ਉਹਨੂੰ ਹੱਡਾ ਰੋੜੀ ਬਣਾਉਣੀ ਪਊ।
ਉਹਨਾਂ ਦੀ ਹਾਜ਼ਰੀ ਉੱਥੇ ਜ਼ਰੂਰੀ ਸੀ, ਅਸੀਂ ਤਾਂ ਲੈ ਕੇ ਆਏ ਆ ਆਪਦੇ ਕੈਂਡੀਡੇਟ ਨੂੰ, ਜੇ ਕੋਈ ਹੋਰ ਲੈ ਕੇ ਆਇਆ ਉਹ ਅਧਿਕਾਰ ਦਿੱਤਾ ਸਰਕਾਰ ਨੇ ਬਰਾਬਰ ਦਾ। ਐਵੇਂ ਨਹੀਂ ਰਿਜ਼ਰਵ ਕਰਨਾ, ਰਿਜ਼ਰਵ ਜਿਹੜੀ ਕੀਤੀ ਉਹ ਕਿਸੇ ਗੱਲ ਨਹੀਂ ਕੀਤੀ ਹੈ। ਆਪਾਂ ਚਾਹੁੰਦੇ ਵੀ ਪੱਤੀਆਂ ਪੁੱਤੀਆਂ ਨੂੰ ਨਾ ਵੰਡਿਆ ਜਾਵੇ, ਸਾਰੀ ਪੱਕੀ ਚੋਣ ਆ, ਸੰਮਤੀ ਨਾਲ ਹੋ ਜਾਵੇ, ਚੰਗੀ ਗੱਲ ਹੈ। ਸਾਰੇ ਨਗਰ ਤੋਂ ਮੈਂਬਰ ਦੇ ਸੰਮਤੀ ਨਾਲ ਤੇ ਸਾਰਾ ਨਗਰ ਏਕਾ ਕਰਕੇ ਚੋਣ ਲੜੋ, ਕਾਹਨੂੰ ਪੱਤੀਆਂ ਦੇ ਨਾਲ ਲਾਲੇ ਤੇ ਫੱਟੀਆਂ ਨੂੰ ਨਾਲ ਤੁਹਾਨੂੰ ਵਧੀਆ ਆਪਾਂ ਪਸਾਈ ਜਾਂਦੇ।